ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਤੇ ਗੁਰਦਾਸਪੁਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸ਼੍ਰੀ ਰਮਨ ਬਹਿਲ ਵੱਲੋਂ ਲਗਾਤਾਰ ਗੁਰਦਾਸਪੁਰ ਹਲਕੇ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਇਸੇ ਦੇ ਤਹਿਤ ਹੀ ਉਹਨਾਂ ਵੱਲੋਂ ਹਲਕੇ ਦੇ ਪਿੰਡ ਸਰਸਪੁਰ ਵਿਖੇ ਤੇਤੀ ਪੁਆਇੰਟ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਖੇਡ ਸਟੇਡੀਅਮ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਅ, ਚੇਅਰਮੈਨ ਰਮਨ ਬਹਿਲ ਦਾ ਧੰਨਵਾਦ ਕੀਤਾ। ਗੱਲਬਾਤ ਦੌਰਾਨ ਪਿੰਡ ਦੇ ਇੱਕ ਨੌਜਵਾਨ ਨਵਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੇ ਇੱਕ ਦਿਨ ਅਚਾਨਕ ਹੀ ਚੇਅਰਮੈਨ ਰਮਨ ਬਹਿਲ ਨੂੰ ਫੋਨ ਲਗਾ ਕੇ ਆਪਣੇ ਪਿੰਡ ਵਿੱਚ ਸਟੇਡੀਅਮ ਬਣਵਾਉਣ ਦੀ ਮੰਗ ਕੀਤੀ ਔਰ ਦਸ ਦਿਨਾਂ ਦੇ ਵਿੱਚ ਹੀ ਚੇਅਰਮੈਨ ਰਮਨ ਬਹਿਲ ਵੱਲੋਂ ਉਹਨਾਂ ਦੇ ਕੀਤੇ ਹੋਏ ਇੱਕ ਫੋਨ ਨੂੰ ਪ੍ਰਵਾਨ ਕਰਦੇ ਹੋਏ ਪਿੰਡ ਦੇ ਵਿੱਚ ਅੱਜ ਖੇਡ ਸਟੇਡੀਅਮ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ ਹੈ। ਇਸ ਨੌਜਵਾਨ ਨੇ ਕਿਹਾ ਕਿ ਉਹ ਚੇਅਰਮੈਨ ਰਮਨ ਬਹਿਲ ਜੀ ਦੇ ਔਰ ਪੰਜਾਬ ਸਰਕਾਰ ਦੇ ਧੰਨਵਾਦੀ ਹਨ, ਜਿਨ੍ਹਾਂ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਔਰ ਇਲਾਕੇ ਦੇ ਲੋਕ ਹਾਜ਼ਰ ਸਨ। ਨੌਜਵਾਨਾਂ ਨੇ ਚੇਅਰਮੈਨ ਰਮਨ ਬਹਿਲ ਦਾ ਬਹੁਤ ਧੰਨਵਾਦ ਕੀਤਾ। ਜੀ, ਅੱਜ ਅ, ਇੱਕ ਸਟੇਡੀਅਮ ਦਾ ਅ, ਇੱਥੇ ਨੀਂਹ ਪੱਥਰ ਰੱਖਿਆ ਗਿਆ ਵਾ। ਤੁਸੀਂ ਖੁਦ ਵੀ ਇੱਕ ਸਪੋਰਟਸਮੈਨ ਜੇ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਅ, ਸਰ, ਬੜਾ ਸਾਡੇ ਲਈ ਇੱਕ ਸੁ- ਅ, ਸੁਭਾਗਾ ਦਿਨ ਹੈ ਜੀ। ਸਾਡਾ ਛੋਟਾ ਜਿਹਾ ਪਿੰਡ ਆ ਸਰਸਪੁਰ ਤੇ ਲੋਧੀਪੁਰ, ਦੋ ਇਕੱਠੇ ਪਿੰਡ ਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਔਰ ਸਾਡੀ ਬੜੀ ਦੇਰ ਤੋਂ ਡਿਮਾਂਡ ਸੀਗੀ ਜੀ ਸਰਕਾਰ ਸਾਡੇ ਪਿੰਡ ਵੱਲ ਧਿਆਨ ਦੇਵੇ, ਇੱਕ ਸਟੇਡੀਅਮ ਜਾਂ ਗਰਾਊਂਡ ਲੈ ਕੇ ਆਵੇ। ਬੜੀ ਪੈਂਡਿੰਗ ਲੰਬੀ ਡਿਮਾਂਡ ਚੱਲਦੀ ਆ ਰਹੀ ਸੀਗੀ ਤੇ ਬਹਿਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀਗੀ, ਅਸੀਂ ਖੇਡ ਰਹੇ ਸੀਗੇ ਬੱਚੇ ਇੱਕ ਦਿਨ, ਤੇ ਬਹਿਲ ਸਾਹਿਬ ਨੂੰ ਬੇਨਤੀ ਕੀਤੀ ਕਿ ਆ ਕੇ ਤੁਸੀਂ ਦੇਖੋ ਔਰ ਜਾਇਜ਼ਾ ਲਓ ਕਿ ਕੀ ਇਹਦੇ ਵਿੱਚ ਅਸੀਂ ਇੰਪਰੂਵਮੈਂਟ ਕਰ ਸਕਦੇ ਹਾਂ, ਕੀ ਬੱਚਿਆਂ ਨੂੰ ਇੱਕ ਵਧੀਆ ਸਟੇਡੀਅਮ ਦੇ ਸਕਦੇ ਹਾਂ, ਕਿਉਂਕਿ ਆਮ ਆਦਮੀ ਪ- ਪਾਰਟੀ ਦੀ ਸਰਕਾਰ ਜਿਹੜੀ ਆ ਖੇਡਾਂ ਕਰਕੇ ਜਾਂ ਆਪਣੇ ਕੰਮਾਂ ਕਰਕੇ ਜਾਣੀ ਜਾਂਦੀ ਹੈ। ਅਸੀਂ ਸਰ ਨੂੰ ਬੇਨਤੀ ਕੀਤੀ, ਇਹਨਾਂ ਨੇ ਕੁਇਕ ਐਕਸ਼ਨ ਕਰਦਿਆਂ ਹੋਇਆ ਮੈਨੂੰ ਲੱਗਦਾ ਸਿਰਫ ਦਸ ਜਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਪੂਰਾ ਉਹ ਸਟੇਡੀਅਮ ਅਪਰੂਵ ਕਰਾਇਆ, ਉਹਦਾ ਬਲੂ ਪ੍ਰਿੰਟ ਸਾਡੇ ਨਾਲ ਸ਼ੇਅਰ ਕੀਤਾ ਕਿ ਐਵੇਂ ਐਵੇਂ ਦਾ ਸਟੇਡੀਅਮ ਬਣੇਗਾ, ਔਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਜਦੋਂ ਇਹ ਬਣ ਜਾਏਗਾ ਨਾ, ਇਹ ਵਰਲਡ ਕਲਾਸ ਸਟੇਡੀਅਮ ਇੱਥੇ ਬਣੇਗਾ ਔਰ ਇੱਕ ਦੂਸਰੇ ਪਿੰਡਾਂ ਦੇ ਲਈ ਐਗਜ਼ਾਮਪਲ ਸੈੱਟ ਕਰੇਗਾ ਕਿ ਸਟੇਡੀਅਮ ਹੋਵੇ ਤੇ ਪਿੰਡ ਸਰਸਪੁਰ ਦੇ ਵਰਗਾ। ਔਰ ਬਹੁਤ ਹੀ ਅ, ਪਿੰਡ ਦੇ ਜਿਹੜੇ ਲੋਕ ਨੇ ਖੁਸ਼ ਨੇ, ਯੂਥ ਬਹੁਤ ਖੁਸ਼ ਆ, ਕਿਉਂਕਿ ਪਹਿਲਾਂ ਜਿਹੜਾ ਸੀਗਾ ਖੇਡਣ ਦੇ ਲਈ ਇੱਕ ਪ੍ਰੋਪਰ ਗਰਾਊਂਡ ਨਾ ਹੋਣ ਕਰਕੇ ਬੱਚੇ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀਗੇ, ਮੋਬਾਈਲ ਫੋਨ ਦੀ ਵਰਤੋਂ ਜ਼ਿਆਦਾ ਸੀਗੀ, ਔਰ ਨੈਚੁਰਲੀ ਜਦੋਂ ਬੱਚੇ ਗਰਾਊਂਡ ਦੇ ਵਿੱਚ ਆਉਣਗੇ ਨਸ਼ਿਆਂ ਤੋਂ ਦੂਰ ਰਹਿਣਗੇ, ਪੜ੍ਹਾਈ ਦੇ ਨਾਲ ਨਾਲ ਆਪਣਾ ਜਿਹੜਾ ਵਾ ਸਰੀਰਕ ਪੱਖੋਂ ਵੀ ਤੰਦਰੁਸਤ ਹੋਣਗੇ। ਔਰ ਮੈਸੇਜ ਮੇਰਾ ਇਹੀ ਹੈ ਯੂਥ ਨੂੰ ਕਿ ਪਲੀਜ਼ ਵੱਧ ਤੋਂ ਵੱਧ ਅਸੀਂ ਕੀ ਨਾਰਮਲੀ ਅਸੀਂ ਅਪਰੋਚ ਨਹੀਂ ਕਰਦੇ, ਆਪਣੇ ਲੀਡਰਸ ਨੂੰ ਅਪਰੋਚ ਕਰੋ ਇੱਕ ਆਈਡਲੀ ਤਰੀਕੇ ਦੇ ਨਾਲ, ਕਿਉਂਕਿ ਸਰਕਾਰ ਇਸ ਟਾਈਮ ਤੁਹਾਨੂੰ ਸਾਥ ਦੇਣਾ ਚਾਹੁੰਦੀ ਆ। ਤੁਸੀਂ ਅੱਗੇ ਵੱਧ ਕੇ ਲੀਡਰਾਂ ਤੱਕ ਅਪਰੋਚ ਕਰੋ ਔਰ ਆਪਣੇ ਪਿੰਡ ਦੇ ਜਿਹੜੇ ਕੰਮ ਆ ਆਪਣੇ ਹੱਥਾਂ 'ਚ ਲੈ ਕੇ ਕਰਵਾਓ, ਤਾਂ ਕਿ ਇੱਕ ਤੰਦਰੁਸਤ ਤੇ ਸਿਹਤਮੰਦ ਪੰਜਾਬ ਜਿਹੜਾ ਸਿਰਜਿਆ ਜਾਵੇ। ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਹਿਲ ਸਾਹਿਬ ਦਾ, ਬੜੇ ਇਹਨਾਂ ਨੇ ਦਿਲ ਖੁੱਲ੍ਹੀ ਦੇ ਨਾਲ ਸਾਡੀ ਬੇਨਤੀ ਪ੍ਰਵਾਨ ਕੀਤੀ। ਬਹੁਤ ਬਹੁਤ ਧੰਨਵਾਦ।